ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਹੈ ਬਹੁਤ ਹੀ ਜ਼ਿਆਦਾ ਤੇ ਬਹੁਤ ਖੁਸ਼ ਆ ਬੜੇ ਦੁੱਖ ਤਕਲੀਫਾਂ ਦੇਖੀਆਂ ਪਰ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ ਰੱਬ ਨੇ ਕਰਤੇ ਮੇਰੇ ਡੈਡੀ ਜੀ ਨੇ 12 ਤਰੀਕ ਨੂੰ ਲੋਟਰੀ ਲਈ ਸੀ ਲੋਹੜੀ ਬੰਪਰ ਦੀ ਤੇ ਉਹਦੇ ਵਿੱਚ ਫਰਸਟ ਪ੍ਰਾਈਜ਼ ਲੱਗ ਗਿਆ ਜੀ ਤੇ ਖੁਸ਼ੀਆਂ ਦਾ ਮਾਹੌਲ ਹੈ ਜੀ ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਹੈ ਬਹੁਤ ਹੀ ਜ਼ਿਆਦਾ ਤੇ ਬਹੁਤ ਖੁਸ਼ ਆ ਬੜੇ ਦੁੱਖ ਤਕਲੀਫਾਂ ਦੇਖੀਆਂ ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ ਰੱਬ ਨੇ ਕਰਤੇ ਜਦੋਂ ਲੋਟਰੀ ਖਰੀਦਣ ਗਏ ਸੀਗੇ ਉਦੋਂ ਦੀ ਪਰਿਵਾਰਕ ਮੈਂਬਰ ਵਿੱਚ ਕੌਣ-ਕੌਣ ਗਿਆ ਸੀ ਅਸੀਂ ਚਾਰ ਹੋ ਗਏ ਸੀ ਮੇਰੇ ਹਸਬੰਡ ਪਾਪਾ ਮੰਮਾ ਸੀ ਚਾਰ ਹੋ ਗਏ ਸੀਗੇ ਡੈਡੀ ਜੀ ਕਹਿੰਦੇ ਪਲੋਟਰੀ ਲੈਣੀ ਆ ਤਾਂ ਲੋਟਰੀ ਖਰੀਦੀ ਤੇ ਕੱਲ ਰਾਤ ਕੱਲ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ ਡੈਡੀ ਕਹਿੰਦੇ ਦੇਖ ਬੇਟੇ ਸ਼ਾਇਦ ਆਪਣਾ ਰਿਜ਼ਲਟ ਆ ਜਦੋਂ ਮੈਂ ਦੇਖਿਆ ਤਾਂ ਇਹ ਸ਼ੌਕ ਕਿ ਹਾਂ ਡੈਡੀ ਜੀ ਆਪਣਾ ਨੰਬਰ ਆ ਗਿਆ ਆ ਤਾਂ ਅਸੀਂ ਬਹੁਤ ਜ਼ਿਆਦਾ ਬਹੁਤ ਬਹੁਤ ਜ਼ਿਆਦਾ ਖੁਸ਼ ਖੁਸ਼ ਹਾਂ ਬਹੁਤ ਜ਼ਿਆਦਾ ਕਿਉਂਕਿ ਬੜੀ ਦੁੱਖ ਤਕਲੀਫਾਂ ਦੇਖੀਆਂ ਬਹੁਤ ਕੁਝ ਦੇਖਿਆ ਆ ਤਾਂ ਅਸੀਂ ਬਹੁਤ ਖੁਸ਼ ਹਾਂ ਤੁਸੀਂ ਆਪਣੇ ਪੀਕੇ ਪਰਿਵਾਰ ਚ ਵੀ ਕਾਫੀ ਮੁਸ਼ਕਿਲਾ ਦੇਖੀਆਂ ਇੱਥੇ ਮੈਰਿਜ ਹੋਈ ਆ ਉਤੋਂ 2 ਮਹੀਨਾ ਬਾਅਦ ਤੁਹਾਡਾ ਐਕਸੀਡੈਂਟ ਹੋ ਗਿਆ ਤੁਹਾਡੇ ਹਸਬੰਦ ਦਾ ਹਾਂਜੀ ਪਾਦਰ ਸਾਹਿਬ ਦਾ ਸੱਟ ਲੱਗੀ ਆ ਹਾਂਜੀ ਪਹਿਲਾਂ ਵੀ ਫਿਰ ਤੁਸੀਂ ਕਿਵੇਂ ਦਾ ਦੇਖਦੇ ਹੋ ਕਿ ਪਿੱਛੇ ਵੀ ਪੇਕੇ ਪੇਕੇ ਪਰਿਵਾਰ ਚ ਵੀ ਮੈਂ ਕਾਫੀ ਮੁਸ਼ਕਲਾਂ ਦੇਖੀਆਂ ਹਾਂ ਹਾਂਜੀ ਉੱਧਰ ਵੀ ਬੜੀ ਮੁਸ਼ਕਲ ਆ ਉਹਨਾਂ ਨੇ ਮੈਨੂੰ ਪੜਾਇਆ ਲਿਖਾਇਆ ਮੰਮਾ ਉਹਨਾਂ ਨੇ ਇੱਧਰ ਵੀ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਮੰਮਾ गिरਗੇ ਸੀ ਫਿਰ ਹਸਬੰਡ ਐਕਸੀਡੈਂਟ ਹੋ ਗਿਆ ਸੀ 2 ਸਾਲ ਹੋ ਗਏ ਸੀ ਇਦਾਂ ਹੀ ਦੁੱਖ ਤਕਲੀਫਾਂ ਹੀ ਦੇਖ ਰਹੇ ਸੀਗੇ ਤੇ ਸਭ ਕੁਝ ਵੈਸੇ ਇੱਕ ਵਾਰ ਤਾਂ ਸਭ ਕੁਝ ਖਤਮ ਹੀ ਹੋ ਗਿਆ ਸੀ ਪਰ ਰੱਬ ਤੇ ਆਸ ਤੇ ਵਿਸ਼ਵਾਸ ਰੱਖੋ ਤੇ ਦੇਖਿਆ ਕਿ ਰੱਬ ਹੈ ਚਮਤਕਾਰ ਹੁੰਦੇ ਆ ਦੁਨੀਆ 'ਚ ਕੋਈ ਰਾਸ ਰੋਡ ਦਾ ਕੀ ਕੀ ਕਰੋਗੇ ਸਭ ਆਪਣਾ ਫਿਊਚਰ ਸਿਕਿਉਰ ਕਰਾਂਗੇ ਫਿਊਚਰ 'ਚ ਆਪਣੇ ਕੰਮ ਸੈੱਟ ਕਰਾਂਗੇ ਬਿਜ਼ਨਸ ਕਰਾਂਗੇ ਤੇ ਪ੍ਰਾਪਰਟੀ ਵੀ ਖਰੀਦਾਂਗੇ ਮੇਰੇ ਡੈਡੀ ਜੀ ਨੇ 12 ਤਰੀਕ ਨੂੰ ਲੋਟਰੀ ਲਈ ਸੀ ਲੋੜੀ ਬੰਪਰ ਦੀ ਤੇ ਉਹਦੇ ਵਿੱਚ ਫਰਸਟ ਪ੍ਰਾਈਜ਼ ਲੱਗ ਗਿਆ ਜੀ ਤੇ ਖੁਸ਼ੀਆਂ ਦਾ ਮਾਹੌਲ ਹੈ ਜੀ ਤੇ ਰੱਬ ਸੁੱਖ ਰੱਖੇ ਸਾਨੂੰ ਚੰਗੀ ਸੋਚ ਦੇਵੇ ਤੇ ਬਸ ਇਹ ਗੋਈ ਪਹਿਲਾਂ ਸੱਟ ਲੱਗੀ ਸੀਗੀ ਉਹ ਘਰ ਦੇ ਵਿੱਚ ਕਾਫੀ ਪ੍ਰੋਬਲਮ ਆ ਗਈਆਂ ਹਾਂਜੀ ਪਹਿਲਾਂ ਮੇਰੇ ਸੱਟ ਲੱਗੀ ਸੀ ਮੇਰੀ ਮਾਤਾ ਜੀ ਡੇਗੇ ਸੀਗੇ ਕੋਠੇ ਪਰ ਤੋਂ ਮੰਮੀ ਜੀ ਤੇ ਉਹਨਾਂ ਦੀ ਇਸ ਚੇ ਮਾੜੀ ਡੁੱਟ ਗਈ ਸੀਗੀ ਬਾਥ ਵਾਲੀ ਜਗ੍ਹਾ ਤੇ ਤੇ ਤਿੰਨ ਮਹੀਨੇ ਦੀ ਬੈਡ ਰੈਸਟ ਉਹਨਾਂ ਦੀ ਲਿਖੀ ਹੋਈ ਸੀ ਤੇ ਤਕਰੀਬਨ ਮਾਰਚ ਮਹੀਨੇ ਤੋਂ ਬਾਅਦ ਮਈ ਮਹੀਨੇ ਚ ਮੇਰਾ ਐਕਸੀਡੈਂਟ ਹੋ ਗਿਆ ਜੀ 8 ਮਈ ਨੂੰ ਜੀ ਤੇ ਫਿਰ ਮੈਂ 8-9 ਮਹੀਨੇ ਮੈਂ ਬੈਡ ਰੈਸਟ ਤੇ ਰਿਹਾ ਜੀ ਤੇ ਮੇਰੇ 4 4-5 ਇੰਚੀਆਂ ਹੋਈਆਂ ਜੀ ਮੇਰੇ ਇੱਕ ਗੋਡਿਆਂ 'ਚ ਮੇਰੇ ਤਾਰਾ ਬਾਹਰ ਪਈ ਏ ਤਾਰਾ ਤੇ ਪੈਰ ਮੇਰਾ ਲਾਗੋ ਗਿਆ ਸੀਗਾ ਜੀ ਉਹ ਵੀ ਰੱਬ ਦੀ ਕਿਰਪਾ ਨਾਲ ਠੀਕ ਤੇ ਸਿੱਧਾ ਤੁਰਨ ਲੱਗਿਆ ਜੀ ਮੈਂ ਤੇ ਰਾਈਟ ਆਰਮ ਵਿੱਚ ਮੇਰੇ ਰੋਡ ਰੋਡ ਪਈ ਹੋਈ ਏ ਤੇ ਲੈਫਟ ਆਰਮ ਦੀ ਮੇਰੇ ਚੱਲਦੀ ਨਹੀਂ ਹੈਗੀ ਜੀ ਤੇ ਉੱਪਰ ਉਣੀ ਚੱਕ ਹੁੰਦੀ ਜੀ ਤੇ ਨਸਾ ਟੁੱਟ ਗਿਆ ਸੀਗਾ ਤਾਂ ਇਸ ਦਾ ਵੀ ਆਪਰੇਟ ਕਰਾਇਆ ਡੈਡੀ ਜੀ ਉਹਨਾਂ ਨੇ ਤਾਂ ਜੋ ਦੇਖਿਆ ਜਾਵੇ ਬਹੁਤ ਔਖਾ ਸਮਾਂ ਆਇਆ ਸਾਡੇ ਪਰਿਵਾਰ ਤੇ ਮੇਰੇ ਮੈਰਿਜ ਤੋਂ ਜਸਟ 2-3 ਮਨਸ ਬਾਅਦ ਬਹੁਤ ਔਖਾ ਸਮਾਂ ਆਇਆ ਤੇ ਇਸ ਕਰਕੇ ਮੈਂ ਰੱਬ ਜੀ ਧੰਨਵਾਦ ਕਰਦਾ ਗੁਰੂ ਨਾਨਕ ਦੇਵ ਜੀ ਦਾ ਰੱਬ ਜੀ ਦਾ 10 ਡੋਨਾ ਕੀ ਕਰੋਗੇ ਦੇਖੋ ਜੀ ਕਾਰੋਬਾਰ ਕਰਾਂਗੇ ਤੇ ਜਿੰਨਾ ਹੋ ਸਕੇ ਉਹਨਾਂ ਦਾਨਪੁਣ ਵੀ ਕਰਾਂਗੇ ਲੋੜਵੰਦਾਂ ਦਾ ਦਾਨਪੁਣ ਕਰਾਂਗੇ ਜਿਹੜੇ ਲੋੜਵੰਦਾਂ ਨੂੰ ਜ਼ਰੂਰਤ ਹੁੰਦੀ ਹੈ ਜਿਵੇਂ ਕਿ ਬਿਮਾਰ ਹੁੰਦੇ ਆ ਉਹਨਾਂ ਦਾ ਮੈਡੀਸਿਨ ਹੋ ਗਿਆ ਗਰੀਬ ਬੰਦਿਆਂ ਨੂੰ ਜਿਵੇਂ ਰੋਟੀਆਂ ਮਿਲ ਗਈ ਬਾਹਰ ਜਿਹੜੇ ਹੁੰਦੇ ਆ ਉਹਨਾਂ ਨੂੰ ਰੋਟੀ ਪਾਣੀ ਹੋ ਗਿਆ ਜੀ ਤੇ ਆਪਣਾ ਜਿਵੇਂ ਗਰੀਬ ਬੰਦਾ ਜਦੋਂ ਸੜਕੇ ਸੌਂਦਾ ਹੈ ਜੀ ਅਗਲਾ ਠੰਡ ਨੂੰ ਰੋਕਣ ਵਾਸਤੇ ਉਹਨਾਂ ਨੂੰ ਕੰਬਲ ਵੀ ਐਵੇਂ ਜਿਵੇਂ ਹੋ ਸਕੇ ਉਹਵੇਂ ਆਪਾਂ ਕਰਾਂਗੇ ਆਪਾਂ ਹੈਲਪ ਕਰਾਂਗੇ ਜੀ ਤੇ ਨਾਲ ਦੀ ਨਾਲ ਆਪਾਂ ਆਪਣਾ ਕਾਰੋਬਾਰ ਕਰਾਂਗੇ ਹੋ ਸਕੇ ਆਪਾਂ ਇਹਨੂੰ ਦੁੱਗਣਾ ਕਰਾਂਗੇ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਦੁੱਖ ਮੇਰਾ ਤਾਂ ਬਿਨਾਂ ਕਿਸ ਨੇ ਨਹੀਂ ਦੇਖਿਆ ਯਾ ਜਾਲ ਕਰਦੇ ਨਾ ਉਹ ਬੇੜਾ ਵੀ ਮੈਰੀ ਕੋਠੇ ਉਰ ਦੇ ਗਿਰੀ ਮੇਰਾ ਮੁੰਡਾ ਲੈ ਕੇ ਮੈਨੂੰ ਭੱਜ ਜਾ ਰਿਹਾ ਵਿਚਾਰਾ ਮੇਰੇ ਭੈਣ ਭਰਾ ਨੇ ਮੇਰਾ ਬਹੁਤ ਸਾਥ ਦਿੱਤਾ ਬਹੁਤ ਜ਼ਿਆਦਾ ਸਾਥ ਦਿੱਤਾ ਮਗਰ ਇਹ ਜਾ ਹੈ ਮੰਜੇ ਭਰੇ ਦੀ ਮੈਂ ਜਦ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਕਿੱਦੋਂ ਨੂੰ ਪੱਜਾਂ ਤੁਹਾਨੂੰ ਪਤਾ ਏ ਜਦੋਂ ਮਾਂ ਮੰੰਜੇ ਰਪਈ ਹੋਵੇ ਪੁੱਤ ਦਾ ਐਕਸੀਡੈਂਟ ਹੋਵੇ ਮਾਂ ਮਿਲਣਾ ਜਾ ਸਕੇ ਕਿੰਨੀ ਤਕਲੀਫ ਹੁੰਦੀ ਨਾ ਤੋਰ ਹੁੰਦਾ ਨਾ ਮੈਂ ਤੇ ਬੈਠ ਹੁੰਦਾ ਸੀ ਮੈਂ ਆਪਣੇ ਪੁੱਤ ਬਹੁਤ ਬਹੁਤ ਜ਼ਿਆਦਾ ਦੁਖੀ ਸੀ ਮੈਂ ਹੁਣ ਜਦ ਐਟਲੀ ਨਿਕਲੀ ਤਾਂ ਮਨ ਨੂੰ ਸ਼ਾਂਤੀ ਮਿਲੀ ਭਗਵਾਨ ਪਰ ਮੈਨੂੰ ਸ਼ਿਵ ਜੀ ਮਹਾਰਾਜ ਪਰ ਬਹੁਤ ਵਿਸ਼ਵਾਸ ਆ ਅਟਲ ਵਿਸ਼ਵਾਸ ਆ ਉਹ ਨਹੀਂ ਤਾਰਿਆ ਉਹ ਨਹੀਂ ਚੱਕਿਆ ਹੁਣ ਬਾਕੀ ਪਹਿਲਾਂ ਸਾਡਾ ਕਿੰਨਾ ਹੀ ਬਹੁਤ ਜ਼ਿਆਦਾ ਬਿਮਾਰੀਆਂ ਪਰ ਬਹੁਤ ਪੈਸੇ ਲੱਗੇ ਅਜੀ ਤਾਂ ਮੇਰੇ ਜਿੰਨਾ ਕੋਈ ਦੁਖੀ ਦੁੱਖ ਦੇਖਿਆ ਨਹੀਂ ਉਹਨਾਂ ਜਿੰਦਾ ਸਾਡੇ ਪਰਿਵਾਰ ਨੇ ਦੁੱਖ ਦੇਖਿਆ ਮੈਂ ਆਪਣੇ ਆਪਣੇ ਬੇਟੇ ਨੂੰ ਦਿੱਖ ਦੇ ਬਿਨਾਂ ਤਾਂ ਮੈਂ ਰਹਿ ਵੀ ਨਾ ਸਕਦੀ ਮੇਰੇ ਪੁੱਤ ਮੇਰੀ ਮੇਰੇ ਜੱਜਾ ਨਾ 8ਵੇਂ ਮੇਰੇ ਪੁੱਤ ਦੀ ਬਾ ਬੜੀ ਸੋਹਣੀ ਸੀ ਹੁਣ ਮੇਰੇ ਪੁੱਤ ਦੀ ਬਾ ਵੀ ਨਾ ਚੱਲਦੀ ਹੈ ਪਰ ਠੀਕ ਆ ਪਰਮਾਤਮਾ ਨੇ ਮੇਰਾ ਸਾਥ ਦਿੱਤਾ ਇਹੀ ਮੈਂ ਹਮੇਸ਼ਾ ਹੀ ਸੋਚਿਆ ਮੈਂ ਅਜੇ ਮੈਂ ਅਜੇ ਤੱਕ ਕਦੇ ਕੁਝ ਨਹੀਂ ਮੰਗਿਆ ਆਪਣੇ ਬੱਚਿਆਂ ਤੋਂ ਇਲਾਵਾ ਮੈਂ ਆਪਣੇ ਬਾਰੇ ਤਾਂ ਰੱਬ ਕੋਲ ਕੁਝ ਮੰਗਿਆ ਹੀ ਨਹੀਂ ਹੁਣ ਮੈਂ ਮੜਿਆ ਹੁਣ ਮੇਂ ਨਿਸ਼ਾਨਤੀ ਜਾਈ ਪਰ ਫੇਰ ਵੀ ਬਹੁਤ ਹੀ ਮਨ ਹੁੰਦਾ ਵੀ ਹਾਂ ਸਾਡੀ ਵੀ ਰੱਬ ਨੇ ਸੁਣ ਲਈ ਥੱਲੇ ਸਿੱਟ ਕੇ ਉੱਪਰ ਚੱਕਦਾ ਰੱਬ ਨੇ ਬਹੁਤ ਸ਼ੁਕਰਵਾਦ ਕਰਾਂ ਇਸ ਪ੍ਰਮਾਤਮਾ ਦਾ ਵੀ ਹਾਂ ਮੇਰੇ ਬੱਚਾ ਮੇਰੇ ਸਾਹਮਣੇ ਤੁਰਦਾ ਫਿਰਦਾ ਆ ਆ ਲੋਟਰੀ ਨਿਕਲੇ ਮੇਰੇ ਬੱਚੇ ਦਾ ਵੀ ਕੰਮ ਬਣ ਜੂਗਾ ਅੱਜ ਸਾਡਾ ਬੜਾ ਸੁਭਾਗਾ ਸਮਾਪਤ ਹੋਇਆ ਸਾਡੇ ਭਰਾ ਸਾਡੇ ਪਿੰਡੇ ਨੌਜਵਾਨ ਸਰਦਾਰ ਹਰਪ੍ਰਿੰਦਰ ਸਿੰਘ ਜੀ ਤੇ ਮੈਡਮ ਕਮਲੇਸ਼ ਕੌਰ ਜੀ ਇਹਨਾਂ ਨੂੰ ਪੰਜਾਬ ਸਰਕਾਰ ਦੀ ਜਿਹੜਾ ਲੋੜੀ ਬੈਂਪਰ ਹੈ ਜਿਹਦੀ 10 ਕਰੋੜ ਦੀ ਰਾਸ਼ੀ ਨਿਕਲੀ ਹੈ ਸੋ ਸਾਡੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ तहे ਦਿਲੋਂ ਧੰਨਵਾਦ ਇਹਨਾਂ ਦਾ ਕਿ ਮਾ ਪਰਮਾਤਮਾ ਨੇ ਉਹ ਰਾਤ ਦਿਨ ਤੁਕੜੀ ਰਾਤ ਚੋਕੜੀ ਤਰੱਕੀ ਬਖਸ਼ੀ